ਹੈਲੋ, ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। Jot vlog and boutique channel ਤੇ ਤੁਹਾਡਾ ਸਵਾਗਤ ਹੈ ਜੀ। ਅੱਜ ਆਪਾਂ ਤੁਹਾਨੂੰ ਦੱਸਾਂਗੇ ਜੀ ਵੀ ਬਾਂਹ ਕਿਸ ਤਰ੍ਹਾਂ ਜੜਨੀ ਹੈਗੀ, ਬਾਂਹ ਦੀ ਜੜਾਈ ਕਿਸ ਤਰ੍ਹਾਂ ਕਰਨੀ ਹੈ, ਬਾਂਹ ਦੀ ਫਰੰਟ ਕਾਟ ਕਿਸ ਤਰ੍ਹਾਂ ਪਾਉਣੀ ਹੈਗੀ, ਤੇ ਆਪਾਂ ਤੁਹਾਨੂੰ ਦੱਸਾਂਗੇ ਵੀ ਕਮੀਜ਼ ਵਾਲੀ ਫਰੰਟ ਕਾਟ ਕਿਸ ਤਰ੍ਹਾਂ ਪਾਉਣੀ ਹੈਗੀ। ਇੱਕ ਮੇਰੀ ਭੈਣ ਮੈਨੂੰ ਮੈਸੇਜ ਬਹੁਤ ਕਰਦੇ ਹੁੰਦੇ ਸੀ, ਉਹ ਪਤਾ ਨਹੀਂ ਹੁਣ ਗੁੱਸੇ ਹੋ ਗਏ, ਤੇ ਉਹ ਪੁੱਛਦੇ ਹੁੰਦੇ ਆ ਵੀ ਤੁਸੀਂ ਬਾਂਹ ਦੀ ਜੜਾਈ ਦੱਸੋ ਤੁਹਾਨੂੰ। ਇਹ ਹੈਵੀ ਨਾਪ ਦਾ ਸੂਟ ਆਪਣੇ ਕੋਲੇ, ਇਹਦੀ ਫਿਟਿੰਗ ਹੈਗੀ ਆ ਜੀ 25.5 26 ਇੰਚ ਤੇ ਕਮਰ ਹੈਗੀ ਆ 23.5 ਇੰਚ, ਹਿੱਪ ਵੀ 26 ਇੰਚ ਆ। ਭਾਰੇ ਨਾਪ ਦੇ ਆਪਾਂ ਤੁਹਾਨੂੰ ਦੱਸਦੇ ਆਂ ਵੀ ਬਾਂਹ ਦੀ ਜੜਾਈ ਕਿਸ ਤਰ੍ਹਾਂ ਕਰਨੀ ਆ, ਫਰੰਟ ਕਾਟ ਆਪਾਂ ਜਿਹੜੀ ਕਮੀਜ਼ ਦੀ ਕਿਸ ਤਰ੍ਹਾਂ ਪਾਉਣੀ ਆ ਤੇ ਬਾਂਹ ਦੀ ਫਰੰਟ ਕਾਟ ਕਿਸ ਤਰ੍ਹਾਂ ਪਾਉਣੀ ਆ। ਮੋਢਾ ਆਪਾਂ ਇਹਦਾ 8 ਇੰਚ ਕਟਿੰਗ ਕੀਤਾ ਸੀ ਜੀ। ਦੇਖੋ, ਆਪਾਂ ਸਿਲਾਈ ਕਰ ਲਿਆ। ਹੁਣ ਇਹਨੂੰ ਆਪਾਂ ਕੀ ਕਰਨਾਗਾ, 8 ਇੰਚ ਆਪਾਂ ਇੱਧਰ ਨੂੰ ਨਿਸ਼ਾਨ ਲਾ ਕੇ ਇਸ ਤਰ੍ਹਾਂ ਕਟਿੰਗ ਕੀਤਾ ਸੀਗਾ। ਹੁਣ ਇਹ ਆਪਾਂ ਨਾਪ ਕੇ ਦੇਖਦੇ ਹਾਂ, ਕਿਉਂਕਿ ਹੁਣ ਇਹਦੀ ਗੁਲਾਈ ਪੈ ਗਈ ਸੀਗੀ। ਆ ਦੇਖੋ, ਇੱਥੋਂ ਨਾ ਇਹਨੂੰ ਆਪਾਂ ਇਸ ਤਰ੍ਹਾਂ ਮਿਣ ਕੇ ਦੇਖ ਲਾਂਗੇ। ਇਹ ਹੋ ਗਿਆ ਜੀ 9 ਇੰਚ। ਠੀਕ ਹੈ ਜੀ, ਇੱਥੇ ਆਪਣੀ ਆਹ ਸਿਲਾਈ ਆ ਗਈ, 9 ਤੋਂ 1 ਪੁਆਇੰਟ ਉੱਪਰ ਆ, 9 ਇੰਚ ਹੋ ਗਿਆ। ਹੁਣ ਆਪਾਂ ਦੇਖੋ, ਮੈਂ ਕਾਟ ਬਾਅਦ ਚੋਂ ਪਾਉਣੀ ਹੁੰਦੀ ਆ। ਹੁਣ ਇੱਥੋਂ ਆਪਾਂ ਜਿਹੜੀ ਆਹ ਵਾਲੀ ਸਿਲਾਈ ਹੈ ਜੀ, 4.25 ਇੰਚ ਰੈਡੀ ਰੱਖਣੀ ਆ ਕਸਟਮਰ ਦੇ ਨਾਪ ਦੇ ਹਿਸਾਬ ਨਾਲ। ਇੱਥੋਂ ਹੁਣ ਆਪਾਂ ਸਿਲਾਈ ਦਾ ਮਾਰਜਨ ਛੱਡ ਦੇਣਾ ਇੰਨਾ, ਇੰਨੀ ਆਪਾਂ ਕਾਟ ਪਾਵਾਂਗੇ। ਇੱਥੋਂ ਆ ਜਿਹੜਾ ਐਕਸਟਰਾ ਕੱਪੜਾ, ਇਹਨੂੰ ਆਪਾਂ ਕਟਿੰਗ ਕਰਨਾ, ਇੱਥੋਂ ਕਾਟ ਪਾ ਕੇ ਆਪਾਂ ਉਹਦੇ ਬਰਾਬਰ ਕਰਨਾਗਾ। ਹੁਣ ਦੇਖੋ, ਆਪਾਂ ਇਹਨੂੰ ਬਰਾਬਰ ਕਰ ਲਿਆ ਇੱਥੋਂ ਕਾਟ ਪਾ ਕੇ। ਠੀਕ ਹੈ ਜੀ, ਆਹ ਵਾਲਾ ਪੱਲਾ ਇਹ ਐਂ ਰਹੂਗਾ ਕਿਉਂਕਿ ਆਪਾਂ ਇਹਨੂੰ ਇੱਥੋਂ ਡਾਊਨ ਕਰਕੇ ਸਿਲਾਈ ਲਗਾਈ ਆ। ਹੁਣ ਆਪਾਂ ਇਹਦਾ ਮੋਢਾ ਦੁਬਾਰੇ ਨਾਪਣਾਗਾ ਵੀ ਕਿੰਨਾ ਇੰਚ ਮੋਢਾ ਆਪਣੇ ਕੋਲੇ। 9.5, 9.75 ਇੰਚ ਮੋਢਾ ਆ ਗਿਆ ਜੀ ਆਪਣੇ ਕੋਲੇ। ਹੁਣ ਆਪਾਂ ਜਿਹੜੀ ਕੀ ਆ ਬਾਂਹ ਦੀ ਜੜਾਈ ਕਰਨੀ ਆ। ਹੁਣ ਆਪਾਂ ਤੁਹਾਨੂੰ ਇਹ ਦੱਸ ਦਿੰਦੇ ਆ ਵੀ ਫਰੰਟ ਕਾਟ ਆਪਾਂ ਕਿਸ ਤਰ੍ਹਾਂ ਪਾਉਣੀ ਹੈਗੀ। ਦੇਖੋ, ਮੋਢਾ ਨਾਪ ਕੇ ਨਾ ਮੈਂ ਫਰੰਟ ਕਾਟ ਮੈਂ ਬਾਅਦ ਚੋਂ ਪਾਉਣੀ ਹੁੰਨੀ ਆ। ਜਿਸ ਤਰ੍ਹਾਂ ਆ ਦੇਖੋ, ਇੱਥੋਂ ਆਪਾਂ ਠੀਕ ਹੈ ਜੀ, ਇੰਨਾ ਆਪਾਂ ਕੱਪੜਾ ਕਟਿੰਗ ਕਰ ਦਿੱਤਾਗਾ। ਹੁਣ ਆਪਾਂ ਤੁਹਾਨੂੰ ਦਿਖਾ ਦਿੰਨੇ ਆ ਵੀ ਕਿੰਨੀ ਆਪਣੀ ਕਾਟ ਪਈ ਹੈਗੀ।
ਨਾਪ ਕੇ। ਇਹ ਆਪਣੀ 1.5 ਇੰਚ ਦੇ ਤਕਰੀਬਨ ਕਾਟ ਪਈ ਹੈ ਜੀ, 1.25 ਇੰਚ, 1.5 ਇੰਚ ਤੋਂ 1 ਪੁਆਇੰਟ ਘੱਟ ਆ ਤੇ ਇੰਨਾ ਆਪਣਾ ਸਿਲਾਈ ਚ ਆ ਜਾਊਗਾ। ਪੂਰਾ ਇਹ 2 ਇੰਚ ਦੇ ਆਪਣਾ ਚਲਿਆ ਜਾਊਗਾ, ਅੱਧਾ ਇੰਚ ਆਪਣਾ ਸਿਲਾਈ ਚ ਆ ਜੂ, ਇੱਥੋਂ 2 ਇੰਚ ਡਾਊਨ ਹੋ ਜਾਊਗਾ। ਠੀਕ ਹੈ ਜੀ, ਇਸ ਤਰ੍ਹਾਂ ਮੈਂ ਫਰੰਟ ਕੱਟ ਪਾਉਣੀ ਹੈਗੀ। ਤੇ ਹੁਣ ਆਪਾਂ ਇਹਦੀ ਬਾਂਹ ਦੀ ਜੜਾਈ ਕਰਨੀ ਸੀ। 10 ਇੰਚ ਆਪਾਂ ਮੋਢਾ ਨਾਪਿਆ ਸੀਗਾ। ਇਹ ਆਪਣੇ ਕੋਲੇ ਬਾਂਹ ਹੈਗੀ ਹੈ ਰੈਡੀ। ਇਹਨੂੰ ਆਪਾਂ ਪਹਿਲਾਂ ਕੱਚੀ ਸਿਲਾਈ ਲਗਾ ਲਾਂਗੇ ਇਸ ਤਰ੍ਹਾਂ। ਹੁਣ ਆਪਾਂ ਇਹਨੂੰ ਇੱਥੋਂ ਫੋਲਡ ਕਰਨਾਗਾ। ਬਾਂਹ ਦੀ ਮੂਹਰੀ ਹੈਗੀ ਹੈ ਜੀ ਜਿਹੜੀ 8.5 ਇੰਚ ਹੈਗੀ, 8.25 ਇੰਚ ਹੈਗੀ। ਠੀਕ ਹੈ ਜੀ, ਇੱਥੇ ਆਪਾਂ ਨਿਸ਼ਾਨ ਲਗਾ ਲਿਆ। ਤੇ ਹੁਣ ਜਿਹੜਾ ਆਪਾਂ ਮੋਢਾ ਨਾਪਿਆ ਸੀ 10 ਇੰਚ, ਉਸ ਤੋਂ ਵੀ ਆਪਾਂ ਅੱਧਾ ਇੰਚ ਵੱਧ ਰੱਖਾਂਗੇ, 10.5 ਇੰਚ ਤੇ ਨਿਸ਼ਾਨ ਲਗਾਵਾਂਗੇ ਇੱਥੋਂ। ਹੁਣ ਆਪਾਂ ਸਿਲਾਈ ਕੰਪਲੀਟ ਕਰ ਲਈਏ, ਫਿਰ ਦੱਸਦੇ ਹਾਂ ਤੁਹਾਨੂੰ ਵੀ ਕਿਸ ਤਰ੍ਹਾਂ ਜੜਾਈ ਕਰਨੀ ਹੈ। ਹਾਂਜੀ, ਦੇਖੋ ਇਹ ਆਪਣੇ ਕੋਲੇ ਬਾਂਹ ਬਣਾ ਕੇ ਆਪਾਂ ਰੈਡੀ ਕਰ ਲਈ ਹੈਗੀ। ਇਹਦੀ ਵੀ ਆਪਾਂ ਫਰੰਟ ਕਾਟ ਪਾ ਦਿੱਤੀ ਹੈ ਬਾਂਹ ਦੀ। ਜਿੰਨੀ ਕੁ ਆਪਾਂ ਕਮੀਜ਼ ਦੀ ਫਰੰਟ ਕਾਟ ਪਾਈ ਹੈ ਜੀ, ਉਨੀ ਕੁ ਬਾਂਹ ਦੀ ਫਰੰਟ ਕਾਟ ਪਾਈ ਹੈ। ਜਿਵੇਂ ਮੋਢਾ ਆਪਣਾ ਇਧਰੋਂ 10 ਇੰਚ ਆਇਆ ਸੀ ਤਾਂ ਇਧਰੋਂ ਆਪਾਂ ਮੋਢਾ 10.5 ਰੱਖਿਆ ਸੀਗਾ। ਇੱਥੋਂ 10.5 ਰੱਖ ਕੇ ਆਪਾਂ ਆਹ ਵਾਲੀ ਸਿਲਾਈ ਲਗਾ ਲਈ ਸੀ। ਹੁਣ ਆਪਾਂ ਇਹਨੂੰ ਨਾਪ ਕੇ ਦੇਖਦੇ ਆਂਗੇ। ਇੱਥੋਂ ਨਾ ਆਪਾਂ ਇਹਨੂੰ ਇਸ ਤਰ੍ਹਾਂ ਨਾਪਾਂਗੇ। ਲਓ ਜੀ, ਆਪਣਾ ਮੋਢਾ ਪੂਰਾ ਆਊਗਾ। ਦੇਖੋ, ਹੁਣ ਆਪਾਂ ਸਿਲਾਈ ਵੀ ਲਗਾ ਕੇ ਦਿਖਾਉਂਦੇ ਆ ਤੁਹਾਨੂੰ ਇਸੇ ਤਰ੍ਹਾਂ। ਜਿਹੜੀ ਆ ਕਈ ਭੈਣਾਂ ਪੁੱਛਦੀਆਂ ਨੇ ਨਾ ਵੀ ਸਾਡੀ ਬਾਂਹ ਘੁੰਮਦੀ ਹੈ ਜੀ, ਜਿਹੜੀ ਆਹ ਬਾਂਹ ਵਾਲੀ ਸਿਲਾਈ ਹੁੰਦੀ ਹੈ, ਕਦੇ ਵੀ ਆ ਕਮੀਜ਼ ਦੀ ਫਿਟਿੰਗ ਵਾਲੀ ਸਿਲਾਈ ਤੋਂ ਪਿੱਛੋਂ ਨਾ ਰੱਖਿਆ ਕਰੋ। ਥੋੜੀ ਜਿਹੀ ਸਿਲਾਈ ਇਹ ਅੱਗੇ ਨੂੰ ਹੋ ਜੇ ਤਾਂ ਕੋਈ ਗੱਲ ਨਹੀਂ ਜੀ, ਪਿੱਛੇ ਨੂੰ ਨਹੀਂ ਰੱਖਣੀ ਹੈਗੀ। ਆ ਦੇਖੋ, ਜਿਵੇਂ ਆਪਾਂ ਬਰਾਬਰ ਰੱਖ ਰਹੇ ਹਾਂ ਨਾ, ਥੋੜੀ ਜਿਹੀ ਅੱਗੇ ਨੂੰ ਰੱਖ ਸਕਦੇ ਆਪਾਂ, ਪਰ ਪਿੱਛੇ ਨੂੰ ਨਾ ਇਹ ਸਿਲਾਈ ਨੂੰ ਰੱਖਿਆ ਕਰੋ।
ਕਿਸੇ ਵੀ ਕੱਪੜੇ ਨੂੰ ਆਪਾਂ ਖਿੱਚਣਾ ਨਹੀਂ ਹੈਗਾ ਗਾ। ਹਾਂਜੀ, ਦੇਖੋ ਬਾਂਹ ਆਪਾਂ ਜੜ ਲਈ ਹੈ ਸਾਰੀ, ਤੇ ਆਹ ਵਾਲੀ ਸਿਲਾਈ ਹੈ ਨਾ ਜਿਹੜੀ, ਦੇਖੋ ਫਿਟਿੰਗ ਵਾਲੀ ਸਿਲਾਈ ਦੇ ਬਰਾਬਰ ਆਉਣੀ ਚਾਹੀਦੀ ਹੈ। ਨਹੀਂ, ਇਹ ਥੋੜ੍ਹੀ ਜਿਹੀ ਸਿਲਾਈ ਅੱਗੇ ਨੂੰ ਕਰ ਸਕਦੇ ਹਾਂ। ਜਦੋਂ ਆਪਾਂ ਫਿਟਿੰਗ ਵਾਲੀ ਸਿਲਾਈ ਨਾ ਇੱਥੇ ਹੁੰਦੀ ਹੈ ਤੇ ਆਹ ਬਾਂਹ ਵਾਲੀ ਸਿਲਾਈ ਜਿਹੜੀ ਪਿੱਛੇ ਚਲੀ ਜਾਂਦੀ ਹੈ ਨਾ, ਫੇਰ ਆਪਣੀ ਬਾਂਹ ਪਿੱਛੇ ਨੂੰ ਜਾਣ ਲੱਗ ਜਾਂਦੀ ਹੈ, ਪਿੱਛੇ ਨੂੰ ਘੁੰਮਣ ਲੱਗ ਜਾਂਦੀ ਹੈ, ਖਿੱਚ ਪੈਣ ਲੱਗ ਜਾਂਦੀ ਹੈ ਬਾਂਹ ਦੀ। ਬਸ ਇਸ ਗੱਲ ਦਾ ਧਿਆਨ ਰੱਖਣਾ ਕਿ ਆਹ ਵਾਲੀ ਸਿਲਾਈ ਹੈ ਜਿਹੜੀ ਆਪਣੀ ਸਹੀ ਆਉਣੀ ਚਾਹੀਦੀ ਹੈਗੀ। ਦੇਖੋ ਆਪਣਾ ਕੋਈ ਵੀ ਵਲ ਵਗੈਰਾ ਨਹੀਂ ਆਇਆਗਾ। ਠੀਕ ਹੈ ਜੀ, ਤੁਸੀਂ ਇਸ ਤਰ੍ਹਾਂ ਨਾਪ ਕੇ ਨਾ, ਬਿਲਕੁਲ ਇੰਚੀ ਟੇਪ ਨਾਲ ਨਾਪ ਕੇ ਤੁਸੀਂ ਬਾਂਹ ਦੀ ਸਿਲਾਈ ਲਗਾਓਗੇ, ਮੋਢੇ ਦੀ ਜੜਾਈ ਕਰੋਗੇ ਤਾਂ ਬਿਲਕੁਲ ਸਹੀ ਆਊਗੀ। ਆਹ ਦੇਖੋ, ਇਧਰੋਂ ਵੀ ਆਪਣੀ ਬਾਂਹ ਬਰਾਬਰ ਆ। ਇਸੇ ਤਰ੍ਹਾਂ ਆਪਾਂ ਦੂਜੀ ਬਾਂਹ ਦੀ ਜੜਾਈ ਕਰ ਲਈਏ। ਲਓ ਜੀ, ਇਹਦੀ ਵੀ ਆਪਾਂ ਇੱਥੋਂ ਸਹੀ ਰੱਖੀਏ ਤੇ ਇਧਰੋਂ ਵੀ ਆਪਣਾ ਕੋਈ ਵਲ ਨਹੀਂ ਆਇਆਗਾ। ਇਸ ਤਰ੍ਹਾਂ ਪੂਰੀ ਗੋਲਾਈ 'ਚ ਇਸ ਤਰ੍ਹਾਂ ਬਾਂਹ ਦੀ ਮੈਂ ਫਰੰਟ ਕਾਟ ਪਾਉਣੀ ਹੈ ਜੀ, ਤੇ ਮੋਢੇ ਦੀ ਵੀ ਆਪਾਂ ਕਾਟ ਇਸ ਤਰ੍ਹਾਂ ਪਾਉਂਦੇ ਹੈਗੇ। ਬਾਂਹ ਇਹ ਹਾਫ ਆ ਗਈ ਜੀ, 6 ਇੰਚ ਬਾਂਹ ਦੀ ਜਿਹੜੀ ਲੰਬਾਈ ਹੈਗੀ ਤੇ ਭਾਰੀ ਨਾਪ ਦਾ ਮੋਢਾ ਸੀਗਾ। ਹੁਣ ਆਪਾਂ ਇਹਨੂੰ ਦੁਬਾਰੇ ਨਾਪ ਲੈਂਦੇ ਆ ਵੀ ਮੋਢਾ ਕਿੰਨੇ ਇੰਚ ਆ। ਇਹ 11 ਕੁ ਇੰਚ ਮੋਢਾ ਆ ਗਿਆ ਜੀ। ਠੀਕ ਹੈ ਜੀ, 11 ਇੰਚ ਮੋਢਾ ਆ ਗਿਆ ਤੇ ਉਹਨਾਂ ਦੇ ਨਾਪ ਇਹ ਇੰਨਾ ਬਿਲਕੁਲ ਸਹੀ ਆਉਂਦਾ ਗਾ, ਜ਼ਿਆਦਾ ਹੈਵੀ ਨਾਪ ਹੈਗਾ ਤੇ ਬਾਂਹ ਵੀ ਉਹਨਾਂ ਦੀ ਅੱਧੀ ਆ। ਉਹਨਾਂ ਨੂੰ ਥੋੜ੍ਹੀ ਜਿਹੀ ਪ੍ਰੋਬਲਮ ਹੋਣ ਕਰਕੇ ਉਹ ਮੋਢਾ ਥੋੜ੍ਹਾ ਜਿਹਾ ਖੁੱਲ੍ਹਾ ਰਖਾਉਂਦੇ ਨੇ। ਤੁਸੀਂ 10 ਇੰਚ ਵੀ ਮੋਢਾ ਰੱਖ ਸਕਦੇ ਹੋ ਜੇ ਫਿਟਿੰਗ ਵਾਲਾ ਪਾਉਂਦੇ ਹੋਗੇ। ਇਹ ਭਾਰੇ ਨਾਪ ਲਈ ਦੱਸ ਰਹੀ ਹਾਂ ਜੀ ਮੈਂ, ਪਤਲੇ ਨਾਪ ਵਾਲੇ ਆਪਣਾ ਘੱਟ ਤੋਂ ਘੱਟ ਜਿੰਨਾ ਆਪਣਾ ਨਾਪ ਹੁੰਦਾ ਗਾ ਉਸ ਦੇ ਹਿਸਾਬ ਨਾਲ ਮੋਢਾ ਕਟਿੰਗ ਕਰ ਸਕਦੇ ਆ। ਚਲੋ ਠੀਕ ਹੈ ਜੀ, ਮਿਲਦੇ ਹਾਂ ਕੱਲ੍ਹ ਨੂੰ ਕਿਸੇ ਹੋਰ ਵੀਡੀਓ ਨਾਲ। ਤਦ ਤੱਕ ਲਈ ਸਤਿ ਸ੍ਰੀ ਅਕਾਲ ਜੀ। ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਓ।